ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਗੱਲ ਕਾਫੀ ਪੁਰਾਣੀ ਏ, ਜਦੋਂ ਬਾਪੂ ਨੇ ਨਵਾਂ ਘਰ ਬਣਾਉਣਾ ਸ਼ੁਰੂ ਕੀਤਾ। ਉਸ ਸਮੇਂ ਸ਼ਾਇਦ ਮੈਂ ਚੌਥੀ ਕਲਾਸ ਵਿੱਚ ਪੜ੍ਹਦਾ ਸੀ। ਬਾਪੂ ਨੇ ਮੈਨੂੰ ਸਵੇਰੇ ਹੀ ਕਹਿ ਦਿੱਤਾ ਕਿ ਪੁੱਤ, ਅੱਜ ਸਕੂਲ ਨਾ ਜਾਵੀਂ, ਕੰਮ ਏ। ਮੈਂ ਅਕਸਰ ਹੀ ਸਵਖਤੇ ਬੇਬੇ ਨਾਲ ਗੁਰੂ ਘਰ ਜਾਂਦਾ। ਬੇਬੇ ਨੇ ਜਦ ਵੀ ਸਵੇਰੇ ਪੰਜੀਆਂ ਦਸੀਆਂ ਮੇਰੀ ਜੇਬ ਵਿੱਚ ਪਾ ਦੇਣੀਆਂ ਤਾਂ ਆਖਣਾ, ਪੁੱਤ ਸੱਚੇ ਮਨ ਨਾਲ ਮੱਥਾ ਟੇਕੀਦਾ ਹੁੰਦਾ ਏ, ਵਾਹਿਗੁਰੂ ਆਪੇ ਮਿਹਰ ਕਰੂ। ਪਰ ਅੱਜ ਗੁਰੂ ਘਰ ਵੀ ਨਾ ਜਾਇਆ ਗਿਆ। ਘਰ ਦੀ ਉਸਾਰੀ ਲਈ ਮਿਸਤਰੀ ਵੀ ਘਰ ਆ ਗਿਆ। ਖੈਰ, ਸਕੂਲੋਂ ਮੈਨੂੰ ਘਰੇ ਰੱਖਣ ਦਾ ਮਕਸਦ ਇਹ ਸੀ ਕਿ ਘਰ ਦੀ ਨੀਂਹ ਮੇਰੇ ਤੋਂ ਰਖਵਾਉਣੀ ਸੀ। ਬਾਪੂ ਨੇ ਮੇਰੇ ਸਿਰ ਤੇ ਹੱਥ ਫੇਰ ਕਿਹਾ, ਲੈ ਪੁੱਤ ਕਹੀ, ਮਾਰ ਦੇ ਪਹਿਲਾ ਟੱਕ। ਮੈਂ ਜਿਉਂ ਹੀ ਕਹੀ ਧਰਤੀ ਤੇ ਮਾਰੀ ਤਾਂ ਮੇਰੇ ਕੁੜਤੇ ਦੀ ਜੇਬ ਵਿੱਚ ਪਾਈਆਂ ਉਹ ਪੰਜੀਆਂ ਦਸੀਆਂ ਜੋ ਮੈਂ ਗੁਰੂ ਘਰ ਮੱਥਾ ਟੇਕਣ ਲਈ ਰੱਖੀਆਂ ਸੀ, ਉਹ ਘਰ ਦੀ ਨੀਂਹ ਰੱਖੀ ਨੀਂਹ ਵਿੱਚ ਡਿੱਗ ਪਈਆਂ। ਮਿਸਤਰੀ ਬੋਲਿਆ, ਭਾਗ ਸਿਆਂ, ਤੂੰ ਤਾਂ ਕਰਮਾਂ ਵਾਲਾ ਏਂ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਕਿਸੇ ਲਈ ਮਨਾਂ ਵਿੱਚ ਕੋਈ ਪਾਪ ਵਿਰੋਧ ਨਹੀਂ ਹੁੰਦਾ। ਆਹ ਪੰਜੀਆਂ ਦਸੀਆਂ ਨੀਂਹ ਵਿੱਚ ਹੀ ਰਹਿਣ ਦੇ, ਘਰ ਵਿੱਚ ਬਰਕਤਾਂ ਆਉਂਦੀਆਂ ਹੀ ਰਹਿਣਗੀਆਂ। ਤੇ ਬਾਪੂ ਨੇ ਵੀ ਖੁਸ਼ ਹੋ ਕੇ ਮੈਨੂੰ ਘੁੱਟ ਕੇ ਸੀਨੇ ਲਾ ਲਿਆ। ਦੋ ਕਮਰੇ ਅੱਗੇ ਸਵਾਤ ਤੇ ਇਸ ਤੋਂ ਅੱਗੇ ਖੁੱਲ੍ਹਾ ਤੇ ਸਾਫ਼ ਸੁਥਰਾ ਵਿਹੜਾ, ਜਿੱਥੇ ਅਸੀਂ ਆਪਣੀ ਜ਼ਿੰਦਗੀ ਬਤੀਤ ਕੀਤੀ। ਪਰ ਕੁਝ ਸਮੇਂ ਬਾਅਦ ਕਿਸੇ ਬਿਮਾਰੀ ਕਾਰਨ ਮਾਂ ਗੁਜ਼ਰ ਗਈ, ਪਰ ਬਾਪੂ ਨੇ ਫੇਰ ਵੀ ਹੌਸਲਾ ਨਾ ਛੱਡਿਆ। ਬਾਪੂ ਜੀ ਨੇ ਮੈਨੂੰ ਖੂਬ ਪੜ੍ਹਾਇਆ ਲਿਖਾਇਆ, ਅੱਜ ਖੁਦ ਦੇ ਪੈਰਾਂ ਤੇ ਖਲੋ ਗਿਆ ਤੇ ਅੱਜ ਦੇ ਸਮੇਂ ਮੁਤਾਬਕ ਵਧੀਆ ਆਲੀਸ਼ਾਨ ਕੋਠੀ ਦੀ ਨੀਂਹ ਰੱਖਣ ਲੱਗੇ। ਪਹਿ ਪਰ ਪਹਿਲਾਂ ਹੀ ਕਿਸੇ ਨੇ ਤਿੰਨ ਰੁਪਏ ਅਤੇ ਕੁਝ ਚੌਲ ਘਰ ਦੀ ਰੱਖਣ ਵਾਲੀ ਨੀਂਹ ਤੇ ਰੱਖ ਦਿੱਤੇ। ਪਰ ਅੱਜ ਇਹਨਾਂ ਪੈਸਿਆਂ ਦਾ ਮਕਸਦ ਕੁਝ ਹੋਰ ਸੀ, ਕਿਉਂਕਿ ਇਹ ਘਰ ਦੀਆਂ ਬਰਕਤਾਂ ਲਈ ਨਹੀਂ ਰੱਖੇ ਗਏ। ਕਿਸੇ ਦੇ ਮਨਾਂ ਵਿੱਚ ਉਪਜੀ ਘਟੀਆ ਮਾਨਸਿਕਤਾ ਨੂੰ ਦੁਹਰਾ ਰਹੀ ਸੀ। ਖੁੰਡੀ ਦੇ ਸਹਾਰੇ ਆ ਬਾਪੂ ਨੇ ਪਿੱਛੋਂ ਮੇਰਾ ਹੱਥ ਫੜ ਲਿਆ ਤੇ ਮੇਰੇ ਬਚਪਨ ਦੀਆਂ ਉਹ ਕਿੰਨੀਆਂ ਹੀ ਪੰਜੀਆਂ ਦਸੀਆਂ ਜੋ ਬਾਪੂ ਨੇ ਸਾਂਭ ਰੱਖੀਆਂ ਸੀ, ਆਣ ਮੇਰੇ ਹੱਥ ਤੇ ਧਰ ਦਿੱਤੀਆਂ। ਮਹਿਸੂਸ ਹੋਇਆ ਜਿਵੇਂ ਮੇਰਾ ਉਹ ਬਚਪਨ ਫੇਰ ਮੁੜ ਆ ਗਿਆ ਹੋਵੇ ਤੇ ਆਣ ਕੋਲ ਮਾਂ ਵੀ ਖਲੋ ਗਈ ਹੋਵੇ ਤੇ ਬੋਲੀ, ਪੁੱਤ ਸੱਚੇ ਮਨ ਨਾਲ ਮੱਥਾ ਟੇਕੀਦਾ ਹੁੰਦਾ, ਤਾਂ ਬਰਕਤਾਂ ਆਉਂਦੀਆਂ ਹੀ ਰਹਿਣਗੀਆਂ। ਪਤਾ ਹੀ ਨਹੀਂ ਲੱਗਿਆ ਕਦ ਆਪ ਮੁਹਰੇ ਹੀ ਉਹ ਪੰਜੀਆਂ ਦਸੀਆਂ ਨੀਂਹ ਵਿੱਚ ਸੁੱਟ ਦਿੱਤੀਆਂ, ਜਿਵੇਂ ਉਹੀ ਬਰਕਤਾਂ ਫਿਰ ਮੁੜ ਆਈਆਂ। ਤੇ ਅੱਜ ਫੇਰ ਬਾਪੂ ਨੇ ਉਸੇ ਤਰ੍ਹਾਂ ਹੀ ਘੁੱਟ ਸੀਨੇ ਨਾਲ ਲਾ ਲਿਆ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।